ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਪ ਸਮੂਹ ਸਾਧ ਸੰਗਤ ਨੂੰ ਪਤਾ ਹੈ, ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤਾੜੀ ਮਾਰ ਕੇ ਨਿਕਲਣ ਉਪਰੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੰਗਲਾਂ ਝਾੜਾਂ ਦੇ ਵਿੱਚੋਂ ਹੁੰਦੇ ਹੋਏ ਆਪ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਸੰਗਤ ਸਿੰਘ ਦੇ ਕਲੱਗੀ ਤੋੜਾ ਲਾ ਕੇ ਮਾਛੀਵਾੜੇ ਵੱਲ ਨੂੰ ਨੰਗੇ ਪੈਰ, ਰਾਤ ਦਾ ਟਾਈਮ, ਸਿਖਰਾਂ ਦੀ ਠੰਡ, ਚੋਲਾ ਥਾਂ ਥਾਂ ਤੋਂ ਕੰਡਿਆਂ 'ਚ ਫਸ ਕੇ ਪਾਟਿਆ ਹੋਇਆ। ਮਾਛੀਵਾੜੇ ਤੋਂ ਪਹਿਲੋਂ ਇੱਕ ਪਿੰਡ ਜਿਸ ਦਾ ਨਾਮ ਹੈ ਬਹਿਲੋਲਪੁਰ, ਉਸ ਨਗਰ ਦੇ ਵਿੱਚ ਜਾਂਦੇ ਨੇ ਤੇ ਇੱਕ ਗੁਰੂ ਦਾ ਪਿਆਰਾ, ਗੁਰੂ ਘਰ ਦਾ ਅਤਿਅੰਤ ਸ਼ਰਧਾਲੂ ਸੀ। ਆਸ-ਪਾਸ ਦੇ ਪਿੰਡਾਂ ਦਾ ਦਸਵੰਧ ਇਕੱਠਾ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਅਨੰਦਪੁਰ ਲੈ ਕੇ ਪਹੁੰਚਦਾ ਸੀ ਅਤੇ ਸਤਿਗੁਰੂ ਸਾਹਿਬ ਉਹਨੂੰ ਚੰਗੀ ਤਰ੍ਹਾਂ ਜਾਣਦੇ ਸੀ, ਉਹ ਸਤਿਗੁਰਾਂ ਨੂੰ ਜਾਣਦਾ ਸੀ। ਜਦੋਂ ਤੜਕੇ ਦਾ ਟਾਈਮ ਹੋ ਗਿਆ ਤੇ ਗੁਰੂ ਜੀ ਬਹਿਲੋਲਪੁਰ ਪਹੁੰਚੇ ਆ। ਪਿੰਡ ਵੜਦਿਆਂ ਹੀ ਇੱਕ ਪੰਡਤ ਮਿਲਿਆ, ਗੁਰੂ ਜੀ ਨੂੰ ਰਾਮ ਰਾਮ ਕਰਦਾ ਹੈ। ਗੁਰਾਂ ਜੀ ਨੇ ਕਿਹਾ, ਰਾਮ ਦਿਆ ਭਗਤਾ, ਇਹ ਪਿੰਡ ਕਿਹੜਾ ਹੈ? ਅੱਗੋਂ ਜਵਾਬ ਮਿਲਿਆ, ਜੀ ਇਹ ਬਹਿਲੋਲਪੁਰ ਹੈ। ਅੱਛਾ, ਇੱਥੇ ਸਾਡਾ ਇੱਕ ਜਾਣਕਾਰ ਰਹਿੰਦਾ ਹੈ ਫਲਾਣਾ ਸਿਉਂ, ਉਹਦੇ ਘਰੇ ਜਾਣਾ ਹੈ, ਗੁਰਾਂ ਨੇ ਫਰਮਾਇਆ। ਪੰਡਤ ਨੇ ਜਦ ਹਾਲਤ ਵੇਖੀ, ਨੰਗੇ ਪੈਰ, ਪਾਟਿਆ ਚੋਲਾ, ਲਹੂ ਲੁਹਾਨ ਹੋਇਆ ਸਰੀਰ, ਸੋਚਿਆ ਕੋਈ ਮਜਬੂਰ ਲੱਗਦਾ ਹੈ, ਘਰੇ ਛੱਡ ਕੇ ਆਉਣਾ। ਪੰਡਤ ਨਾਲ ਲੈ ਗਿਆ ਗੁਰਾਂ ਨੂੰ ਉਸ ਸੇਵਕ ਦੇ ਘਰੇ। ਅੱਗੋਂ ਉਹਦੇ ਨੌਕਰ ਜਿਊਣੇ ਨੇ ਦਰਵਾਜ਼ਾ ਖੋਲ੍ਹਿਆ, ਹਾਂਜੀ ਦੱਸੋ ਕੌਣ ਜੇ? ਪੰਡਤ ਬੋਲਿਆ, ਤੁਹਾਡਾ ਕੋਈ ਜਾਣਕਾਰ ਹੈ, ਇਹਨੂੰ ਸਾਂਭੋ, ਮੈਂ ਚੱਲਿਆ। ਪੰਡਤ ਤੁਰ ਗਿਆ। ਨੌਕਰ ਜਿਊਣਾ ਥੱਲੇ ਡੰਗਰਾਂ ਕੋਲ ਟੁੱਟੀ ਮੰਜੀ ਤੇ ਸੁੱਤਾ ਰਾਖੀ ਨੂੰ, ਤੇ ਮਾਲਕ ਉਹਦਾ ਉੱਤੇ ਚੁਬਾਰੇ ਵਿੱਚ ਸੌਂਦਾ ਸੀ। ਗੁਰੂ ਜੀ ਨੂੰ ਕਹਿਣ ਲੱਗਾ, ਹਾਂਜੀ ਦੱਸੋ ਕਿਹਨੂੰ ਮਿਲਣਾ ਹੈ? ਕਹਿੰਦੇ, ਪਿਆਰਿਆ ਤੇਰਾ ਮਾਲਕ ਕਿੱਧਰ ਹੈ? ਅੱਗੇ ਗੁਰੂ ਜੀ ਹਲੀਮੀ ਨਾਲ ਬੋਲੇ, ਜੀ ਉਹ ਸੁੱਤੇ ਪਏ ਨੇ ਚੁਬਾਰੇ ਦੇ ਵਿੱਚ। ਜਿਊਣੇ ਨੇ ਜਵਾਬ ਦਿੱਤਾ। ਗੁਰੂ ਜੀ ਕਹਿਣ ਲੱਗੇ, ਅੰਮ੍ਰਿਤ ਵੇਲਾ ਹੋਇਆ ਪਿਆ, ਹਾਲੇ ਸੁੱਤਾ ਹੈ, ਜਾ ਜਾ ਕੇ ਉਠਾਲ ਉਹਨਾਂ ਨੂੰ, ਉਹਨਾਂ ਨੂੰ ਕਹਿ ਤੇਰੇ ਗੁਰੂ ਦਾ ਨਿਰਦੇਸ਼ ਹੈ, ਉੱਠ।
ਜਿਊਣਾ ਤੁਰਨ ਲੱਗਿਆ, ਆਂਹਦਾ, ਠੀਕ ਆ ਜੀ, ਪਰ ਕੀ ਦੱਸਾਂ ਕੌਣ ਆਇਆ ਹੈ? ਹੁਣ ਗੁਰੂ ਜੀ ਨੂੰ ਅਸਲੀਅਤ ਦੱਸਣੀ ਪਈ। ਆਂਹਦੇ, ਜਾ ਕੇ ਕਹਿਣਾ ਅਨੰਦਪੁਰ ਵਾਲਾ ਗੁਰੂ ਆਇਆ ਹੈ ਤੇ ਮੇਰਾ ਨਾਂ ਗੋਬਿੰਦ ਸਿੰਘ ਹੈ। ਜਦ ਜਿਊਣੇ ਨੇ ਇਹ ਗੱਲ ਸੁਣੀ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਹਾਲਤ ਵੇਖੀ ਗੁਰਾਂ ਦੀ, ਭੁੱਬਾਂ ਮਾਰ ਕੇ ਰੋ ਪਿਆ, ਚਰਨਾਂ ਤੇ ਢਹਿ ਪਿਆ। ਉਹਦਾ ਮਾਲਕ ਅਨੰਦਪੁਰ ਸਾਹਿਬ ਜਾਂਦਾ ਸੀ, ਸੰਗਤ ਘਰੇ ਆਉਂਦੀ ਜਾਂਦੀ ਰਹਿੰਦੀ ਸੀ, ਇਸੇ ਲਈ ਗੁਰੂ ਸਾਹਿਬ ਬਾਰੇ ਉਹਨੇ ਸੁਣਿਆ ਸੀ, ਪਿਆਰ ਪੈ ਗਿਆ ਸੀ। ਸੁਣ ਕੇ ਬਸ ਦਰਸ਼ਨ ਅੱਜ ਹੋ ਗਏ ਨੇ, ਭਾਵੁਕ ਹੋਏ ਜਿਊਣੇ ਨੇ ਆਪਣੀ ਉਸੇ ਟੁੱਟੀ ਹੋਈ ਮੰਜੀ ਤੇ ਗੁਰਾਂ ਜੀ ਨੂੰ ਬਿਠਾ ਲਿਆ, ਕੱਪੜੇ ਝਾੜੇ, ਚਰਨ ਪੂੰਝੇ, ਭੱਜ ਕੇ ਚੁਬਾਰੇ ਵੱਲ ਗਿਆ ਮਾਲਕ ਨੂੰ ਬੁਲਾਉਣ। ਜਾ ਕੇ ਦਰਵਾਜ਼ਾ ਖੜਕਾਇਆ, ਜ਼ੋਰ ਦੇ ਨਾਲ ਦਰਵਾਜ਼ਾ ਖੜਕਾਇਆ ਤੇ ਕਹਿਣ ਲੱਗਾ, ਥੱਲੇ ਆਓ, ਚਲੋ ਵੇਖੋ ਕੌਣ ਆਇਆ ਹੈ। ਮਾਲਕ ਤ੍ਰਭਕ ਉੱਠਿਆ ਤੇ ਫਟਾਫਟ ਤੁਰਨ ਲੱਗਿਆ, ਆਂਹਦਾ, ਦੱਸ ਤੇ ਸਹੀ ਜਿਊਣਿਆ, ਕੌਣ ਹੈ? ਜਦ ਜਿਊਣੇ ਨੇ ਗੁਰਾਂ ਬਾਰੇ ਦੱਸਿਆ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਲਤ ਪਲਤ ਕੇ ਮਾਲਕ ਆਏ ਨੇ। ਇੱਕਦਮ ਰੁਕ ਗਿਆ, ਪੁੱਛਣ ਲੱਗਿਆ, ਇਕੱਲੇ ਨੇ ਕਿ ਕੋਈ ਹੋਰ ਵੀ ਹੈ? ਨਾ ਜੀ, ਇਕੱਲੇ ਹੀ ਨੇ। ਹੌਲੀ ਹੌਲੀ ਬੋਲਿਆ ਇਹ ਸੁਣ ਕੇ ਮਾਲਕ, ਓਏ ਇਹ ਕਿਉਂ ਕਿਹਾ ਵੀ ਮੈਂ ਉੱਤੇ ਸੁੱਤਾ ਹੈ? ਤੂੰ ਕਹਿਣਾ ਸੀ ਘਰੇ ਹੀ ਨਹੀਂ। ਚੱਲ ਜੇ ਹੁਣ ਤੂੰ ਕਹਿ ਦਿੱਤਾ ਹੈ ਮੈਂ ਘਰੇ ਹਾਂ, ਤੇ ਜਾ ਕੇ ਕਹਿ ਦੇ ਗੁਰਾਂ ਨੂੰ ਸਾਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ, ਜੇ ਲੋੜ ਹੋਏਗੀ ਆਪੇ ਅਨੰਦਪੁਰ ਸਾਹਿਬ ਆ ਕੇ ਦਰਸ਼ਨ ਕਰ ਲਾਂਗੇ, ਹੁਣ ਤੁਸੀਂ ਇੱਥੋਂ ਜਾਓ। ਜਦ ਜਿਊਣੇ ਨੇ ਆਹ ਗੱਲ ਸੁਣੀ, ਹੈਰਾਨ ਹੋ ਗਿਆ, ਇਹ ਬੰਦਾ ਬਣਿਆ ਹੀ ਗੁਰੂ ਦੇ ਕਰਕੇ, ਗੁਰੂ ਨੇ ਇਹਨਾਂ ਤੇ ਮਿਹਰ ਕਿਰਪਾ ਕੀਤੀ ਤੇ ਅੱਜ ਇਹ ਵੱਡੇ ਵੱਡੇ ਘਰਾਂ ਦੇ ਮਾਲਕ ਨੇ, ਚੰਗਾ ਕਾਰੋਬਾਰ ਹੈ। ਢਿੱਲਾ ਜਿਹਾ ਹੋ ਕੇ ਮੁੜਨ ਲੱਗਿਆ ਹੈ, ਥੱਲੇ ਨੂੰ ਗਿਆ ਤੇ ਬੜਾ ਤੇਜ਼ ਸੀ, ਹੁਣ ਮਸਾਂ ਡਿੰਗ ਪੱਟਦਾ ਹੈ, ਮਸਾਂ ਪੈਰ ਪੁੱਟਦਾ ਹੈ, ਵਾਪਸ ਗੁਰਾਂ ਕੋਲ ਆ ਗਿਆ ਹੈ, ਪਰ ਬੋਲੇ ਕਿਵੇਂ? ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਾਣੀ ਜਾਣ ਨੇ, ਬੋਲੇ, ਕੋਈ ਗੱਲ ਨਹੀਂ ਜਿਊਣਿਆ, ਅਸਾਂ ਸਭ ਸੁਣ ਲਿਆ। ਸਾਧੂ ਚੱਲਦੇ ਭਲੇ, ਨਗਰੀ ਵਸਦੀ ਭਲੀ। ਜਿਊਣਾ ਭਿੱਜੀਆਂ ਅੱਖਾਂ ਨਾਲ ਬੋਲਿਆ, ਮੈਂ ਅੱਜ ਤੱਕ ਰੱਬ ਤੇ ਗਿਲਾ ਨਹੀਂ ਕੀਤਾ ਸੀ, ਮੇਰੇ ਕੋਲ ਘਰ ਬਾਰ ਨਹੀਂ, ਪਰ ਅੱਜ ਦੁੱਖ ਹੈ, ਜੇ ਮੇਰੇ ਕੋਲ ਇੱਕ ਵੀ ਝੋਂਪੜੀ ਹੁੰਦੀ ਤਾਂ ਮੈਂ ਤੁਹਾਨੂੰ ਉੱਥੇ ਲਿਜਾ ਕੇ ਵਿਸ਼ਰਾਮ ਕਰਾਉਂਦਾ, ਤੁਹਾਡੀ ਟਹਿਲ ਸੇਵਾ ਕਰਦਾ। ਜਿਊਣੇ ਨੇ ਖੂਹ ਲਾਉਣ ਨੂੰ ਟਿੰਡਾਂ ਰੱਖੀਆਂ ਸੀ, ਇੱਕ ਟਿੰਡ ਵਿੱਚ ਅੱਗ ਪਾ ਕੇ ਆਂਹਦਾ, ਸੱਚੇ ਪਾਤਸ਼ਾਹ, ਆਹ ਨਾਲ ਲੈ ਜਾਓ, ਕੁਛ ਸਮਾਂ ਇਹ ਅੱਗ ਠੰਡ ਤੋਂ ਬਚਾ ਕੇ ਰੱਖੂਗੀ। ਸੋ ਪਿਆਰਿਓ, ਗੁਰੂ ਸਾਹਿਬ ਜਿਊਣੇ ਦਾ ਪਿਆਰ ਵੇਖ ਮਨ੍ਹਾ ਨਹੀਂ ਕਰ ਸਕੇ, ਟਿੰਡ ਲੈ ਕੇ ਅੱਗੇ ਵਧ ਗਏ।
ਪਿੰਡ ਤੋਂ ਬਾਹਰ ਨਿਕਲੇ ਤੇ ਪਿਆਰਿਓ, ਉੱਥੇ ਰੰਗੜਾਂ ਦੇ ਪਿੰਡਾਂ ਦੇ ਵਿੱਚ ਦੀ ਜਦੋਂ ਲੰਘੇ, ਅੱਗੇ ਦੋ ਰੰਗੜ ਗੁਰੂ ਸਾਹਿਬ ਨੂੰ ਮਿਲ ਗਏ ਤੇ ਉਹਨਾਂ ਨੇ ਪਛਾਣ ਲਿਆ। ਕਹਿਣ ਲੱਗੇ, "ਆਹ ਜੇ ਗੁਰੂ ਗੋਬਿੰਦ ਸਿੰਘ, ਇਹਨੂੰ ਆਪਾਂ ਫੜਾ ਕੇ ਤੇ ਬੇਅੰਤ ਮਾਮਲਾ ਮੁਗਲਾਂ ਪਾਸੋਂ ਲੈ ਸਕਦੇ ਹਾਂ।" ਉਹਨਾਂ ਦੋਵਾਂ ਨੇ ਬੜੀ ਆਪਣੇ ਵੱਲੋਂ ਹਿੰਮਤ ਤੇ ਫੁਰਤੀ ਵਿਖਾਈ। ਗੁਰੂ ਸਾਹਿਬ ਕਹਿਣ ਲੱਗੇ, "ਭੋਲਿਓ, ਤੁਹਾਨੂੰ ਜੋ ਚਾਹੀਦਾ ਹੈ ਲੈ ਲਓ, ਮੇਰੇ ਕੋਲੋਂ ਕੀ ਲੈਣਾ ਹੈ ਤੁਸੀਂ?" ਕਹਿੰਦੇ, "ਕੀ ਆ ਤੁਹਾਡੇ ਕੋਲ?" ਦੋ ਕੰਗਣ ਸੋਨੇ ਦੇ ਗੁਰੂ ਸਾਹਿਬ ਨੇ ਉਹਨਾਂ ਦੋਵਾਂ ਨੂੰ ਦਿੱਤੇ, ਪਰ ਇੰਨੇ ਦੇ ਵਿੱਚ ਮਨ ਨਹੀਂ ਭਰਿਆ। ਲਾਲਚ ਵਿੱਚ ਆਏ, ਕਹਿਣ ਲੱਗੇ, "ਗੁਰੂ ਸਾਹਿਬ, ਅਸੀਂ ਤੁਹਾਨੂੰ ਪਕੜਾ ਕੇ ਫਕੜਾਉਣਾ।" ਸੋ ਇਸੇ ਜਬੈ ਮਾਨ ਲਾਗਿਓ, ਤਬੇ ਰੋਸ ਲਾਗਿਓ, ਮਾਇਆ ਦੇ ਨਾਲ ਉਹਨਾਂ ਦਾ ਹੱਲ ਨਹੀਂ ਹੋਇਆ, ਮੋਹਰਾਂ ਨਾਲ ਹੱਲ ਨਹੀਂ ਹੁੰਦਾ, ਸੋਨੇ ਦੇ ਕੰਗਣਾਂ ਨਾਲ ਹੱਲ ਨਹੀਂ ਹੁੰਦਾ। ਫਿਰ ਸਤਿਗੁਰੂ ਨੇ ਤਲਵਾਰ ਧੂੜੀ ਅਤੇ ਦੋਵਾਂ ਦੇ ਸਿਰ ਲਾਹ ਕੇ ਧਰਤੀ ਤੇ ਸੁੱਟ ਦਿੱਤੇ। ਆਪ ਅੱਗੇ ਚਲੇ ਗਏ। ਅੱਗੇ ਜਾ ਕੇ ਜੰਗਲ ਦੇ ਵਿੱਚ ਪਿਆਰਿਓ ਵਿਸ਼ਰਾਮ ਕੀਤਾ। ਉਹੀ ਟਿੰਡ ਕਹਿੰਦੇ ਨੇ ਜਿਹਦਾ ਸਿਰਹਾਣਾ ਲਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਸੁੱਤੇ ਸੀ, ਜਿੱਥੇ ਕਿੱਡੇ ਕਿੱਡੇ ਖਜ਼ਾਨੇ ਰੋੜ੍ਹ ਤੇ ਸਰਸਾ ਵਿੱਚ। ਇਹ ਟਿੰਡ ਕਿੱਡੀ ਕੁ ਗੱਲ ਸੀ, ਇਹਨੂੰ ਵੀ ਸੁੱਟ ਸਕਦੇ ਸਨ, ਪਰ ਪਿਆਰਿਓ, ਸੀਨੇ ਨਾਲ ਜਿਊਣੇ ਦੀ ਨਿਸ਼ਾਨੀ ਨੂੰ ਲਾ ਕੇ ਸਤਿਗੁਰਾਂ ਨੇ ਰੱਖ ਲਿਆ। ਕਿਹੋ ਜਿਹਾ ਸਮਾਂ ਹੰਢਾਇਆ ਗੁਰਾਂ ਨੇ, ਕਿਹਦੇ ਲਈ? ਚਾਰ ਪੁੱਤਰ ਵਾਰੇ ਕਿਹਦੇ ਲਈ? ਮਖਮਲ ਛੱਡ ਕੇ ਕੰਡਿਆਂ ਤੇ ਸੌਣਾ। ਕੀ ਕੀ ਬੋਲਾਂ, ਕਦੇ ਸ਼ੀਸ਼ੇ ਵਿੱਚ ਆਪਣੇ ਆਪ ਨਾਲ ਗੱਲ ਕਰਿਓ ਤੇ ਦੇਖਿਓ ਕਿ ਜਿਊਣੇ ਵਰਗੇ ਅਸੀਂ ਕਦੋਂ ਹੋਵਾਂਗੇ, ਕਦੋਂ ਸਾਡੇ ਤੇ ਸਤਿਗੁਰੂ ਦੀ ਕਿਰਪਾ ਹੋਵੇਗੀ, ਕਦੋਂ ਅਸੀਂ ਸਤਿਗੁਰੂ ਦੇ ਚਰਨ ਪਰਸਾਂਗੇ, ਕਦੋਂ ਅਸੀਂ ਉਹਦੇ ਹੋ ਕੇ ਆਪਣਾ ਜੀਵਨ ਗੁਜ਼ਾਰਾਂਗੇ। ਸੋ ਇਸੇ ਪਿਆਰਿਓ ਸਤਿਗੁਰਾਂ ਦਾ ਇਤਿਹਾਸ, ਚਮਕੌਰ ਛੱਡ ਕੇ ਜਦੋਂ ਬਹਿਲਾਲਪੁਰ ਜਾਂਦੇ ਨੇ, ਉਹਨਾਂ ਦਾ ਜਿਊਣੇ ਦੇ ਨਾਲ ਅਤੇ ਰੰਗੜਾਂ ਦਾ ਸਿਰ ਕਲਮ ਕਰਨਾ, ਇਹ ਆਪ ਜੀ ਨੇ ਸਰਵਣ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਸ ਹੈ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਸਿਰ ਤੇ ਸਾਡਾ ਮਾਣ ਵਧਾਉਂਦੇ ਰਹੋਗੇ, ਸਾਡੇ ਤੇ ਕਿਰਪਾ ਕਰੋਗੇ। ਸੋ ਸੰਗਤ ਪਿਆਰਿਓ, ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।